ਸਿਆਲ ਗੁੜ ਦੀ ਚਾਹ ਮਿਸਤਰੀਆਂ ਨੂੰ ਪਿਆਈ ਆ, ਤਿੰਨ ਚਾਰ, ਚਾਰ ਪੰਜ ਟਾਈਮ ਸਾਡੇ ਘਰੇ ਚਾਹ ਬਣਦੀ ਰਹੀ ਤੇ ਖੰਡ ਦੀ ਅਸੀਂ ਚਾਹ ਨਹੀਂ ਵਰਤੀ। ਕਹਿਣ ਤੋਂ ਭਾਵ ਆ, ਅਸੀਂ ਚਿੱਟੇ ਨੂੰ ਚਿੱਟਾ ਜ਼ਹਿਰ ਕਹਿੰਦੇ ਆ ਨਾ, ਖੰਡ ਵੀ ਇੱਕ ਚਿੱਟਾ ਜ਼ਹਿਰ ਆ, ਚਿੱਟਾ ਲੂਣ ਵੀ ਇੱਕ ਚਿੱਟਾ ਜ਼ਹਿਰ ਆ। ਕਹਿਣ ਤੋਂ ਭਾਵ ਅਸੀਂ ਮੂਲ ਨਾਲ ਟੁੱਟ ਗਏ, ਸਾਨੂੰ ਜੜ੍ਹਾਂ ਵੱਲ ਵੇਖਣਾ ਪਵੇਗਾ। ਹੁਣ ਸਮਾਂ ਘਰੇਲੂ ਬਗੀਚੀ ਸਬਜ਼ੀਆਂ ਦੀਆਂ ਵੱਲਾਂ ਲੱਗਦੀਆਂ ਪਈਆਂ ਵਾ, ਬੀਜ ਲੱਗਦਾ ਪਿਆ, ਘਰੇ ਲਾ ਦਿਓ। ਥਾਵਾਂ ਨਹੀਂ ਹੈਗੀਆਂ, ਮੋਟਰਾਂ ਦੇ ਆਲੇ ਦੁਆਲੇ ਮਰਲਾ ਮਰਲਾ, ਦੋ ਦੋ ਮਰਲੇ ਥਾਂ ਪਿੱਛੇ ਨਾ, ਅਸੀਂ ਪਤਾ ਕਿਉਂ ਸਬਜ਼ੀਆਂ ਲਾਉਣੀਆਂ ਛੱਡ ਗਏ ਜਾਂ ਫਲਦਾਰ, ਸਾਡੇ ਨਾ ਅਮਰੂਦ ਆਮ ਹੀ ਹੁੰਦਾ ਸੀ, ਸਾਡੀਆਂ ਮੋਟਰਾਂ ਦੇ ਆਲੇ ਬੇਰ ਆਮ ਹੀ ਹੁੰਦਾ ਸੀ। ਕਦੇ ਲੁਧਿਆਣੇ ਨੂੰ ਜਾਇਆ ਜੇ, ਚੌਂਕੀ ਮਾਨ ਕੋਲੇ ਬੇਰ ਆ ਗੁੜਿਆਂ ਦੇ, ਮੈਂ ਉੱਥੋਂ ਭਾਅ ਪੁੱਛਿਆ, 120 ਰੁਪਈਆ ਕਿਲੋ ਬੇਰ, ਤੇ ਸਾਡੇ ਤਾਂ ਬੇਰ ਆਮ ਹੁੰਦੇ ਸਨ। ਅਮਰੂਦ 150-150 ਨੂੰ ਕਿਲੋ ਵਿਕਿਆ। ਦੋ ਸੀਜ਼ਨ, ਸਾਲ ਦੇ ਵਿੱਚ ਦੋ ਵਾਰ ਅਮਰੂਦ ਲੱਗਦੇ। ਸਾਡੇ ਬਜ਼ੁਰਗਾਂ ਨੇ ਖੇਤਾਂ ਦੇ ਵਿੱਚੋਂ ਫਲਾਂ ਦੇ ਬੂਟੇ ਪਤਾ ਕਿਉਂ ਪੱਟੇ? ਅਖੇ ਜੀ ਲੋਕ ਆ ਕੇ ਉਜਾੜਾ ਕਰਦੇ ਆ, ਫਲਾਣਾ ਆ ਜਾਂਦਾ ਜੀ, ਸਾਡੇ ਉਜਾੜਾ ਬੜਾ ਹੁੰਦਾ। ਕਦੇ ਫਲਾਂ ਦਾ ਵੀ ਪਿਆਰਿਓ ਉਜਾੜਾ ਹੋਇਆ? ਦਿਲ ਤੇ ਹੱਥ ਰੱਖ ਕੇ ਵੇਖੋ, ਫਲਾਂ ਦਾ ਕਦੇ ਉਜਾੜਾ ਹੁੰਦਾ? ਮੰਨ ਲਓ ਸਾਡੇ ਪਰਿਵਾਰ ਚੋਂ ਕਿਸੇ ਨੇ ਉਹ ਫਲ ਨਹੀਂ ਖਾਧਾ, ਕੋਈ ਬੇਗਾਨਾ ਆ ਕੇ ਉਹ ਫਲ ਤੋੜ ਕੇ ਖਾ ਗਿਆ, ਕਿਸੇ ਦੇ ਅੰਦਰ ਗਿਆ, ਸਰੀਰ ਦੇ ਅੰਦਰ ਗਿਆ। ਫਲ ਦਾ ਕਦੇ ਉਜਾੜਾ ਨਹੀਂ ਹੁੰਦਾ। ਫਲ ਨੂੰ ਜਾਂ ਤਾਂ ਅਸੀਂ ਖਾਵਾਂਗੇ, ਇਨਸਾਨ ਖਾਵੇਗਾ, ਜਾਂ ਫਲ ਨੂੰ ਪੰਛੀ ਖਾਵੇਗਾ, ਜਾਂ ਫਲ ਗਲ ਕੇ ਡਿੱਗ ਪਵੇਗਾ। ਫਲ ਦਾ ਕਦੇ ਉਜਾੜਾ ਨਹੀਂ ਹੁੰਦਾ। ਬੇਨਤੀ ਇਹ ਆ, ਸਾਡਾ ਇੱਥੇ ਇਹਨਾਂ ਕੈਂਪਾਂ ਦੇ ਵਿੱਚ ਬੋਲਿਆ ਤਾਂ ਹੀ ਸਫਲਾ। ਅੱਜ ਦੇ ਕੈਂਪ ਆ ਜਿਹੜੇ, ਪਹਿਲਾਂ ਦੇ ਕੈਂਪਾਂ ਨਾਲੋਂ ਬੜਾ ਫਰਕ ਆ। ਪਹਿਲਾਂ ਦਵਾਈਆਂ ਦੀਆਂ ਗੱਲਾਂ ਹੁੰਦੀਆਂ, ਪੈਸਟੀਸਾਈਡ ਦੀਆਂ ਗੱਲਾਂ ਹੁੰਦੀਆਂ, ਅੱਜ ਕੱਲ੍ਹ ਦੇ ਕੈਂਪ ਦੱਸਾਂ ਕਿਉਂ ਵੱਖਰੇ ਆ? ਹੁਣ ਸਿਹਤ ਦੀਆਂ ਗੱਲਾਂ ਹੁੰਦੀਆਂ, ਕਿਉਂਕਿ ਸਿਹਤ ਸਮੇਂ ਦੀ ਸਾਡੇ ਅੱਜ ਦੀ ਮੁੱਖ ਲੋੜ ਆ। ਘਰੇਲੂ ਬਗੀਚੀ ਸਬਜ਼ੀਆਂ ਦੀ ਸਾਰੇ ਲਾ ਲਿਓ ਜੇ, ਬੇਨਤੀ ਤੁਹਾਨੂੰ ਹੱਥ ਜੋੜ ਕੇ ਆ, ਤੁਹਾਡਾ ਹੀ ਬੱਚਾ ਆ। ਫਲਦਾਰ ਬੂਟੇ ਲਾ ਲਓ ਮੋਟਰਾਂ ਦੇ ਆਲੇ ਦੁਆਲੇ। ਇੱਕ ਕਨਾਲ ਦਾ ਯੂਨੀਵਰਸਿਟੀ ਦਾ ਮਾਡਲ ਆ। ਸਾਡੀ ਇਹੋ ਜਿਹੀ ਧਰਤੀ, ਸਾਨੂੰ ਬਾਬੇ ਨਾਨਕ ਨੇ ਇਹੋ ਜਿਹੀ ਧਰਤੀ ਤੇ ਪਾਇਆ, ਜਿਹੜਾ ਬੀਜ ਸੁੱਟ ਦਈਏ ਉਹੀ ਹਰਾ ਹੁੰਦਾ। 12 ਮਹੀਨੇ 30 ਦਿਨ ਸਾਡੇ ਘਰਾਂ ਚੋਂ ਫਲ ਨਹੀਂ ਮੁੱਕੇਗਾ। ਉਸੇ ਕਨਾਲ ਦੇ ਵਿੱਚ ਹੀ ਸਬਜ਼ੀਆਂ ਅਸੀਂ ਲਾ ਸਕਦੇ ਹਾਂ। ਅਸੀਂ ਜ਼ਿਮੀਂਦਾਰ ਹਾਂ, ਸਾਨੂੰ ਪਾਤਸ਼ਾਹ ਨੇ ਦਾਤੇ ਹੀ ਬਣਾਇਆ। ਜੇ ਪਾਤਸ਼ਾਹ ਦਾਤਾ ਆ, ਸਾਨੂੰ ਵੀ ਦਾਤੇ ਹੀ ਬਣਾਇਆ। ਜੇ ਕੋਈ ਸਾਡਾ ਸ਼ਹਿਰ ਰਹਿੰਦਾ ਸੱਜਣ ਬੇਲੀ ਹੈ, ਉਹਨੂੰ ਵੀ ਸਾਡੇ ਤੇ ਆਸਾਂ ਉਮੀਦਾਂ ਹੁੰਦੀਆਂ, ਮੇਰੇ ਕਿਸਾਨ ਭਰਾ ਨੇ ਚੰਗੀ ਚੀਜ਼ ਲਾਈ ਆ, ਮੈਨੂੰ ਵੀ ਉਹਦੇ ਘਰੋਂ ਦੁੱਧ ਆਵੇਗਾ, ਉਹਦੇ ਘਰੋਂ ਸਬਜ਼ੀਆਂ ਆਉਣਗੀਆਂ, ਉਹਦੇ ਘਰੋਂ ਫਲ ਆਊਗਾ। ਦੁੱਧ ਨਕਲੀ ਹੋ ਗਿਆ, 50% ਦੁੱਧ ਨਕਲੀ ਆ। ਵਿਆਹਾਂ ਦੇ ਸੀਜ਼ਨਾਂ ਵਿੱਚ ਆਮ ਹੀ ਵੇਖਿਆ, ਅਸੀਂ ਸਾਰੇ ਬਿਮਾਰ ਹੁੰਦੇ ਆ ਤੇ ਖਾਣਾ ਅਸੀਂ ਸਾਰਾ ਉਹੀ ਹੀ ਹੁੰਦਾ। ਜਦੋਂ ਕਦੇ ਵਿਆਹ ਹੋਵੇ, ਫਲਾਣੇ ਨੂੰ ਕਹੀਦਾ, ਅਹੇ ਜੀ ਇੱਕ ਘੰਟਾ ਪਹਿਲਾਂ ਦੱਸ ਦਿਓ ਕਿੰਨਾ ਪਨੀਰ ਚਾਹੀਦਾ, ਕਿੰਨਾ ਦੁੱਧ, ਉਹ ਕਿੱਥੋਂ ਆਉਂਦਾ ਸਾਨੂੰ ਸਾਰਿਆਂ ਨੂੰ ਪਤਾ। ਸਾਡੇ ਘਰਾਂ 'ਚ ਆਮ ਹੀ ਡੰਗਰ ਹੁੰਦੇ ਸੀ। ਮੈਂ ਜੇ ਆਪਦੇ ਘਰ ਦੀ ਗੱਲਾਂ, ਮੇਰੇ ਘਰੇ 30 ਡੰਗਰ ਸਨ ਨਿੱਕਾ ਹੁੰਦਾ, ਤੇ ਅੱਜ ਦੋ ਰਹਿ ਗਏ ਆ। ਉਹ ਵੀ ਘਰ ਦਾ ਦੁੱਧ ਪੀਣਾ ਤਾਂ ਦੋ ਰਹਿ ਗਏ ਆ। ਅਸੀਂ ਤੇਰ ਮੇਰ 'ਚ ਪੈ ਗਏ, ਸਾਡੇ ਬੰਦਿਆਂ ਡੰਗਰ ਤਾਂ ਛੱਡ ਦਿੱਤੇ। ਪਸ਼ੂ ਧਨ ਆ। ਜੇ ਅਸੀਂ ਯੂਨੀਵਰਸਿਟੀਆਂ 'ਚ ਦੋਵੇਂ ਭਰਾ ਪੜ੍ਹੇ ਆ, ਤਾਂ ਸਾਡੇ ਬਾਪ ਨੇ ਖੇਤੀ ਤੋਂ ਪੜ੍ਹਾਇਆ ਤੇ ਪਸ਼ੂਆਂ ਤੋਂ ਪੜ੍ਹਾਇਆ। ਜਦੋਂ ਕਦੇ ਫੀਸ ਦੀ ਲੋੜ ਪੈਣੀ, ਜੇ ਘਰੇ ਫੀਸ, ਪੈਸਾ ਟਕਾ ਨਾ ਹੋਣਾ ਤੇ ਪਸ਼ੂ ਵੇਚ ਦੇਣਾ।
ਇਹ ਸਾਡਾ ਪਸ਼ੂ ਧਨ ਆ, ਸਾਨੂੰ ਮਨਾਂ 'ਚ ਇਹ ਗੱਲਾਂ ਬਿਠਾ ਲੈਣੀਆਂ ਪੈਣਗੀਆਂ। ਅਸੀਂ ਪਤਾ ਹੀ ਨਹੀਂ ਕਿੱਧਰ ਉੱਚਾ ਉੱਠਣਾ, ਅਸੀਂ ਕੰਕਰੀਟ ਦੇ ਜੰਗਲਾਂ 'ਚ ਰਹਿਣ ਲੱਗ ਪਏ, ਪਰ ਅਸੀਂ ਮੂਲ ਨਾਲੋਂ ਨਾ, ਜੜ੍ਹ ਨਾਲੋਂ ਟੁੱਟ ਗਏ। ਬੇਨਤੀ ਇੱਕ ਇਹ ਆ, ਹੁਣ ਨਾ ਆਉਣ ਵਾਲਾ ਸਮਾਂ, ਝੋਨੇ ਦਾ ਸਮਾਂ, ਜਿਨ੍ਹਾਂ ਦੇ ਖੇਤਾਂ ਨੂੰ ਨਹਿਰੀ ਪਾਣੀ ਲੱਗਦਾ, ਅਸੀਂ ਨਾ ਮਰਲਾ ਖਾਲ ਵਾਹੁਣ ਪਿੱਛੇ ਵੀ ਕਹਿੰਦੇ ਆ ਜੀ ਕਿੱਧਰ ਖਾਲ ਖੋਤਣਾ ਪਊਗਾ ਸਾਨੂੰ, ਪਰ ਸੱਚ ਜਾਣਿਓ ਜੇ ਜਿਨ੍ਹਾਂ ਖੇਤਾਂ ਦੇ ਵਿੱਚ ਨਹਿਰੀ ਪਾਣੀ ਲੱਗਦਾ, ਫਸਲ ਦੁੱਗਣੀ ਹੁੰਦੀ ਹੈ, ਵਧੀਆ ਫਸਲ ਹੁੰਦੀ ਹੈ ਤੇ ਇੱਕ ਥੱਲਿਓਂ ਸਾਨੂੰ ਪਾਣੀ ਨਹੀਂ ਕੱਢਣਾ ਪਊਗਾ। ਹੁਣ ਤਾਂ ਸਰਕਾਰ ਦੀ ਸਕੀਮ ਵੀ ਚੱਲਦੀ, 100% ਤੇ ਪਾਈਪਲਾਈਨ ਪਈ ਜਾਂਦੇ ਆ। ਤਕਰੀਬਨ ਹੀ ਸਾਡੇ, ਜੇ ਮੈਂ ਆਪਦੇ ਹਲਕੇ ਇੱਧਰ ਕੋਟ ਈਸੇ ਖਾਂ ਵਾਲੇ ਬੰਨੇ ਦੀ ਗੱਲ ਕਰਾਂ, ਜੇ ਮੈਂ ਆਪਦੇ ਪਿੰਡ ਦੀ ਗੱਲ ਕਰਾਂ, 2000 ਰਕਬਾ, ਮੇਰੇ ਪਿੰਡ ਦੇ ਕੱਲੇ ਕੱਲੇ ਕਿੱਲੇ ਨੂੰ ਪਾਣੀ ਲੱਗਦਾ ਨਹਿਰੀ। ਤੇ ਹਾਂ, ਅਸੀਂ ਹੁਣ ਕੋਸ਼ਿਸ਼ ਕੀਤੀ ਆ ਵੀ ਪਾਈਪਲਾਈਨ ਤਕਰੀਬਨ ਸਾਰੇ ਪਵਾ ਹੀ ਦੇਣੇ ਆ। ਤੇ ਮੋਹਤਬਰ ਬੰਦੇ ਬੈਠੇ ਜੇ ਪਿੰਡਾਂ ਦੇ ਵਿੱਚ ਜਾ ਕੇ, ਇਹੀ ਸਾਡੀਆਂ ਮੁੱਖ ਲੋੜਾਂ। ਸਾਨੂੰ ਇਹ ਸਾਡੀਆਂ ਲੋੜਾਂ ਨਹੀਂ ਲੱਗਦੀਆਂ। ਸਾਡਾ ਸਰੀਰ ਆ ਸਾਡਾ, ਜੇ ਅਸੀਂ ਆਉਣ ਵਾਲੀਆਂ ਨਸਲਾਂ ਨੂੰ, ਅਸੀਂ ਹਰ ਇੱਕ ਹੀ ਸੋਚਦੇ ਆ ਵੀ ਮੇਰਾ ਪੁੱਤ ਪੋਤਰਾ ਸਾਨੂੰ ਗਾਲਾਂ ਨਾ ਕੱਢੇ, ਸਾਡੇ ਬੁੱਢੇ ਨੇ ਨਾ ਚਾਰ ਪੈਸੇ ਛੱਡ ਕੇ ਨਹੀਂ ਗਿਆ। ਆਉਣ ਵਾਲੇ ਬੱਚਿਆਂ ਪਤਾ ਕੀ ਕਹਿਣਾ, ਚਾਰ ਪੈਸੇ ਤਾਂ ਉਹਦੇ ਕੋਲ ਹੋਣਗੇ, ਜੇ ਚੰਗਾ ਵਾਤਾਵਰਨ ਨਹੀਂ ਹੈ, ਚੰਗਾ ਖਾਣ ਪੀਣ ਨਹੀਂ ਹੈ, ਚੰਗੀ ਹਵਾ ਨਹੀਂ ਲੈ ਸਕਦੇ, ਸਾਨੂੰ ਗਾਲਾਂ ਹੀ ਕੱਢਣਗੀਆਂ ਆਉਣ ਵਾਲੀਆਂ ਨਸਲਾਂ ਵੀ। ਤੇ ਇੰਨੀਆਂ ਕੁ ਗੱਲਾਂ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ, ਵੱਧ ਘੱਟ ਬੋਲਿਆ ਗਿਆ ਤਾਂ ਮਾਫ ਕਰ ਦਿਓ, ਤੁਹਾਡਾ ਹੀ ਬੱਚਾ ਆ, ਵਾਰ-ਵਾਰ ਉਹੀ ਗੱਲਾਂ ਨੇ। ਬੇਨਤੀ ਨੂੰ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ, ਬੜੇ ਅਣਮੁੱਲੇ ਵਿਚਾਰ ਤੁਹਾਡੇ ਨਾਲ ਸਾਂਝੇ ਕੀਤੇ। ਸਾਡੇ ਵਿੱਚ ਸਾਡੇ ਜ਼ਿਲ੍ਹੇ ਦੇ
ਦੀ ਅਸੀਂ ਲਾਉਣੀਆਂ ਸ਼ੁਰੂ ਕਰ ਦਈਏ, ਕਿਉਂਕਿ ਮੈਂ ਹਮੇਸ਼ਾ ਹੀ ਕਹਿੰਦਾ ਹੁੰਨਾ, ਜ਼ਿਮੀਂਦਾਰ ਝੋਲਾ ਚੁੱਕ ਕੇ ਸ਼ਹਿਰੋਂ ਸੌਦਾ ਪੱਤਾ ਲੈਣ ਜਾਂਦਾ, ਸੋਭਾ ਨਹੀਂ ਜੇ ਦਿੰਦਾ। ਚਾਹ ਪੱਤੀ ਤੇ ਲੂਣ ਹੀ ਅਸੀਂ ਸ਼ਹਿਰੋਂ ਲਿਆਉਣਾ, ਬਾਕੀ ਸਾਰਾ ਕੁਝ ਹੀ ਸਾਡੀ ਧਰਤੀ ਦੇ ਵਿੱਚ ਹੁੰਦਾ। ਮੈਂ ਤੁਹਾਨੂੰ ਆਪਦੇ ਘਰ ਦੀ ਉਦਾਹਰਨ ਦਿਆਂ, ਨਹਿਰ ਦੇ ਨਾਲ ਸਾਡੀ ਪੈਲੀ ਹੈ, 2 ਕਿੱਲੇ ਲਾਮ ਮੈਂ ਗੰਨਾ ਲਾਇਆ ਤੇ ਪਿਛਲੇ ਸਾਲ ਸਾਡੇ ਘਰੇ ਮਿਸਤਰੀ ਲੱਗੇ ਸਨ ਤੇ ਕੁਆਂਟਲ ਗੁੜ ਕੱਢਿਆ। ਸਾਰੇ ਸਿਆਲ ਗੁੜ ਦੀ ਚਾਹ ਮਿਸਤਰੀਆਂ ਨੂੰ ਪਿਆਈ ਹੈ, ਤਿੰਨ ਚਾਰ, ਚਾਰ ਪੰਜ ਟਾਈਮ ਸਾਡੇ ਘਰੇ ਚਾਹ ਬਣਦੀ ਰਹੀ ਤੇ ਖੰਡ ਦੀ ਅਸੀਂ ਚਾਹ ਨਹੀਂ ਵਰਤੀ। ਕਹਿਣ ਤੋਂ ਭਾਵ ਆ, ਅਸੀਂ ਚਿੱਟੇ ਨੂੰ ਚਿੱਟਾ ਜ਼ਹਿਰ ਕਹਿੰਦੇ ਆ ਨਾ, ਖੰਡ ਵੀ ਇੱਕ ਚਿੱਟਾ ਜ਼ਹਿਰ ਆ, ਚਿੱਟਾ ਲੂਣ ਵੀ ਇੱਕ ਚਿੱਟਾ ਜ਼ਹਿਰ ਆ। ਕਹਿਣ ਤੋਂ ਭਾਵ ਅਸੀਂ ਮੂਲ ਨਾਲ ਟੁੱਟ ਗਏ, ਸਾਨੂੰ ਜੜ੍ਹਾਂ ਵੱਲ ਵੇਖਣਾ ਪਵੇਗਾ। ਹੁਣ ਸਮਾਂ ਘਰੇਲੂ ਬਗੀਚੀ ਸਬਜ਼ੀਆਂ ਦੀਆਂ ਵੱਲਾਂ ਲੱਗਦੀਆਂ ਪਈਆਂ ਵਾ, ਬੀ ਲੱਗਦਾ ਪਿਆ, ਘਰੇ ਲਾ ਦਿਓ। ਥਾਵਾਂ ਨਹੀਂ ਹੈਗੀਆਂ, ਮੋਟਰਾਂ ਦੇ ਆਲੇ ਦੁਆਲੇ ਮਰਲਾ ਮਰਲਾ, ਦੋ ਦੋ ਮਰਲੇ ਥਾਂ ਪਿੱਛੇ ਨਾ, ਅਸੀਂ ਪਤਾ ਕਿਉਂ ਸਬਜ਼ੀਆਂ ਲਾਉਣੀਆਂ ਛੱਡ ਗਏ ਜਾਂ ਫਲਦਾਰ, ਸਾਡੇ ਨਾ ਅਮਰੂਦ ਆਮ ਹੀ ਹੁੰਦਾ ਸੀ, ਸਾਡੀਆਂ ਮੋਟਰਾਂ ਦੇ ਆਲੇ ਬੇਰ ਆਮ ਹੀ ਹੁੰਦਾ ਸੀ। ਕਦੇ ਲੁਧਿਆਣੇ ਨੂੰ ਜਾਇਆ ਜੇ, ਚੌਂਕੀ ਮਾਨ ਕੋਲੇ ਬੇਰ ਆ ਗੁੜਿਆਂ ਦੇ, ਮੈਂ ਉੱਥੋਂ ਭਾਅ ਪੁੱਛਿਆ 120 ਰੁਪਏ ਕਿਲੋ ਬੇਰ, ਤੇ ਸਾਡੇ ਤਾਂ ਬੇਰ ਆਮ ਹੁੰਦੇ ਸਨ। ਅਮਰੂਦ 150-150 ਨੂੰ ਕਿਲੋ ਵਿਕਿਆ। ਦੋ ਸੀਜ਼ਨ, ਸਾਲ ਦੇ ਵਿੱਚ ਦੋ ਵਾਰ ਅਮਰੂਦ ਲੱਗਦੇ। ਸਾਡੇ ਬਜ਼ੁਰਗਾਂ ਨੇ ਖੇਤਾਂ ਦੇ ਵਿੱਚੋਂ ਫਲਾਂ ਦੇ ਬੂਟੇ ਪਤਾ ਕਿਉਂ ਪੱਟੇ? ਅਖੇ ਜੀ ਲੋਕ ਆ ਕੇ ਉਜਾੜਾ ਕਰਦੇ ਆ, ਫਲਾਣਾ ਆ ਜਾਂਦਾ ਜੀ, ਸਾਡੇ ਉਜਾੜਾ ਬੜਾ ਹੁੰਦਾ। ਕਦੇ ਫਲਾਂ ਦਾ ਵੀ ਪਿਆਰਿਓ ਉਜਾੜਾ ਹੋਇਆ?
ਦਿਲ ਤੇ ਹੱਥ ਰੱਖ ਕੇ ਵੇਖੋ, ਫਲਾਂ ਦਾ ਕਦੇ ਉਜਾੜਾ ਹੁੰਦਾ? ਮੰਨ ਲਓ ਸਾਡੇ ਪਰਿਵਾਰ ਚੋਂ ਕਿਸੇ ਨੇ ਉਹ ਫਲ ਨਹੀਂ ਖਾਧਾ, ਕੋਈ ਬਗਾਨਾ ਆ ਕੇ ਉੱਥੋਂ ਫਲ ਤੋੜ ਕੇ ਖਾ ਗਿਆ, ਕਿਸੇ ਦੇ ਅੰਦਰ ਗਿਆ, ਸਰੀਰ ਦੇ ਅੰਦਰ ਗਿਆ, ਫਲ ਦਾ ਕਦੇ ਉਜਾੜਾ ਨਹੀਂ ਹੁੰਦਾ। ਫਲ ਨੂੰ ਜਾਂ ਤਾਂ ਅਸੀਂ ਖਾਵਾਂਗੇ, ਇਨਸਾਨ ਖਾਵੇਗਾ, ਜਾਂ ਫਲ ਨੂੰ ਪੰਛੀ ਖਾਵੇਗਾ, ਜਾਂ ਫਲ ਗਲ ਕੇ ਡਿੱਗ ਪਵੇਗਾ, ਫਲ ਦਾ ਕਦੇ ਉਜਾੜਾ ਨਹੀਂ ਹੁੰਦਾ। ਬੇਨਤੀ ਇਹ ਆ, ਸਾਡਾ ਇੱਥੇ ਇਹਨਾਂ ਕੈਂਪਾਂ ਦੇ ਵਿੱਚ ਬੋਲਿਆ ਤਾਂ ਹੀ ਸਫਲਾ। ਅੱਜ ਦੇ ਕੈਂਪ ਆ ਜਿਹੜੇ, ਪਹਿਲਾਂ ਦੇ ਕੈਂਪਾਂ ਨਾਲੋਂ ਬੜਾ ਫਰਕ ਆ। ਪਹਿਲਾਂ ਦਵਾਈਆਂ ਦੀਆਂ ਗੱਲਾਂ ਹੁੰਦੀਆਂ, ਪੈਸਟੀਸਾਈਡ ਦੀਆਂ ਗੱਲਾਂ ਹੁੰਦੀਆਂ, ਅੱਜ ਕੱਲ੍ਹ ਦੇ ਕੈਂਪ ਦੱਸਾਂ ਕਿਉਂ ਵੱਖਰੇ ਆ? ਹੁਣ ਸਿਹਤ ਦੀਆਂ ਗੱਲਾਂ ਹੁੰਦੀਆਂ, ਕਿਉਂਕਿ ਸਿਹਤ ਸਮੇਂ ਦੀ ਸਾਡੇ ਅੱਜ ਦੀ ਮੁੱਖ ਲੋੜ ਆ। ਘਰੇਲੂ ਬਗੀਚੀ ਸਬਜ਼ੀਆਂ ਦੀ ਸਾਰੇ ਲਾ ਲਿਓ ਜੇ, ਬੇਨਤੀ ਤੁਹਾਨੂੰ ਹੱਥ ਜੋੜ ਕੇ ਆ, ਤੁਹਾਡਾ ਹੀ ਬੱਚਾ ਆ। ਫਲਦਾਰ ਬੂਟੇ ਲਾ ਲਓ ਮੋਟਰਾਂ ਦੇ ਆਲੇ ਦੁਆਲੇ। ਇੱਕ ਕਨਾਲ ਦਾ ਯੂਨੀਵਰਸਿਟੀ ਦਾ ਮਾਡਲ ਆ, ਸਾਡੀ ਇਹੋ ਜਿਹੀ ਧਰਤੀ, ਸਾਨੂੰ ਬਾਬੇ ਨਾਨਕ ਨੇ ਇਹੋ ਜਿਹੀ ਧਰਤੀ ਤੇ ਪਾਇਆ, ਜਿਹੜਾ ਬੀਜ ਸੁੱਟ ਦਈਏ ਉਹੀ ਹਰਾ ਹੁੰਦਾ। 12 ਮਹੀਨੇ 30 ਦਿਨ ਸਾਡੇ ਘਰਾਂ ਚੋਂ ਫਲ ਨਹੀਂ ਮੁੱਕੇਗਾ। ਉਸੇ ਕਨਾਲ ਦੇ ਵਿੱਚ ਹੀ ਸਬਜ਼ੀਆਂ ਅਸੀਂ ਲਾ ਸਕਦੇ ਹਾਂ। ਅਸੀਂ ਜ਼ਿਮੀਂਦਾਰ ਆ, ਸਾਨੂੰ ਪਾਤਸ਼ਾਹ ਨੇ ਦਾਤੇ ਹੀ ਬਣਾਇਆ। ਜੇ ਪਾਤਸ਼ਾਹ ਦਾਤਾ ਆ, ਸਾਨੂੰ ਵੀ ਦਾਤੇ ਹੀ ਬਣਾਇਆ। ਜੇ ਕੋਈ ਸਾਡਾ ਸ਼ਹਿਰ ਰਹਿੰਦਾ ਸੱਜਣ ਬੇਲੀ ਆ, ਉਹਨੂੰ ਵੀ ਸਾਡੇ ਤੇ ਆਸਾਂ ਉਮੀਦਾਂ ਹੁੰਦੀਆਂ, ਮੇਰੇ ਕਿਸਾਨ ਭਰਾ ਨੇ ਚੰਗੀ ਚੀਜ਼ ਲਾਈ ਆ, ਮੈਨੂੰ ਵੀ ਉਹਦੇ ਘਰੋਂ ਦੁੱਧ ਆਵੇਗਾ, ਉਹਦੇ ਘਰੋਂ ਸਬਜ਼ੀਆਂ ਆਉਣਗੀਆਂ, ਉਹਦੇ ਘਰੋਂ ਫਲ ਆਊਗਾ। ਦੁੱਧ ਨਕਲੀ ਹੋ ਗਿਆ, 50% ਦੁੱਧ ਨਕਲੀ ਆ। ਵਿਆਹਾਂ ਦੇ ਸੀਜ਼ਨਾਂ ਵਿੱਚ ਆਮ ਹੀ ਵੇਖਿਆ ਅਸੀਂ ਸਾਰੇ ਬਿਮਾਰ ਹੁੰਦੇ ਆ ਤੇ ਖਾਣਾ ਅਸੀਂ ਸਾਰਾ ਉਹੀ ਹੀ ਹੁੰਦਾ। ਜਦੋਂ ਕਦੇ ਵਿਆਹ ਹੋਵੇ, ਫਲਾਣੇ ਨੂੰ ਕਹੀਦਾ, "ਆਹੇ ਜੀ ਘੰਟਾ ਪਹਿਲਾਂ ਦੱਸ ਦਿਓ ਕਿੰਨਾ ਪਨੀਰ ਚਾਹੀਦਾ, ਕਿੰਨਾ ਦੁੱਧ", ਉਹ ਕਿੱਥੋਂ ਆਉਂਦਾ ਸਾਨੂੰ ਸਾਰਿਆਂ ਨੂੰ ਪਤਾ। ਸਾਡੇ ਘਰਾਂ 'ਚ ਆਮ ਹੀ ਡੰਗਰ ਹੁੰਦੇ ਸੀ। ਮੈਂ ਜੇ ਆਪਦੇ ਘਰ ਦੀ ਗੱਲਾਂ, ਮੇਰੇ ਘਰੇ 30 ਡੰਗਰ ਸਨ ਨਿੱਕਾ ਹੁੰਦਾ, ਤੇ ਅੱਜ ਦੋ ਰਹਿ ਗਏ ਆ। ਉਹ ਵੀ ਘਰ ਦਾ ਦੁੱਧ ਪੀਣਾ ਤਾਂ ਦੋ ਰਹਿ ਗਏ ਆ। ਅਸੀਂ ਤੇਰ ਮੇਰ 'ਚ ਪੈ ਗਏ, ਸਾਡੇ ਬੰਦਿਆਂ ਡੰਗਰ ਤਾਂ ਛੱਡ ਦਿੱਤੇ। ਪਸ਼ੂ ਧਨ ਆ। ਜੇ ਅਸੀਂ ਯੂਨੀਵਰਸਿਟੀਆਂ 'ਚ ਦੋਵੇਂ ਭਰਾ ਪੜ੍ਹੇ ਆ, ਤਾਂ ਸਾਡੇ ਬਾਪ ਨੇ ਖੇਤੀ ਤੋਂ ਪੜ੍ਹਾਇਆ ਤੇ ਪਸ਼ੂਆਂ ਤੋਂ ਪੜ੍ਹਾਇਆ। ਜਦੋਂ ਕਦੇ ਫੀਸ ਦੀ ਲੋੜ ਪੈਣੀ, ਜੇ ਘਰੇ ਫੀਸ, ਪੈਸਾ ਟਕਾ ਨਾ ਹੋਣਾ ਤੇ ਪਸ਼ੂ ਵੇਚ ਦੇਣਾ। ਇਹ ਸਾਡਾ ਪਸ਼ੂ ਧਨ ਆ, ਸਾਨੂੰ ਮਨਾਂ 'ਚ ਇਹ ਗੱਲਾਂ ਬਿਠਾ ਲੈਣੀਆਂ ਪੈਣਗੀਆਂ। ਅਸੀਂ ਪਤਾ ਹੀ ਨਹੀਂ ਕਿੱਧਰ ਉੱਚਾ ਉੱਠਣਾ ਸੀ, ਕੰਕਰੀਟ ਦੇ ਜੰਗਲਾਂ 'ਚ ਰਹਿਣ ਲੱਗ ਪਏ, ਪਰ ਅਸੀਂ ਮੂਲ ਨਾਲੋਂ ਨਾ, ਜੜ੍ਹ ਨਾਲੋਂ ਟੁੱਟ ਗਏ। ਬੇਨਤੀ ਇੱਕ ਇਹ ਆ, ਹੁਣ ਨਾ ਆਉਣ ਵਾਲਾ ਸਮਾਂ, ਝੋਨੇ ਦਾ ਸਮਾਂ, ਜਿਨ੍ਹਾਂ ਦੇ ਖੇਤਾਂ ਨੂੰ ਨਹਿਰੀ ਪਾਣੀ ਲੱਗਦਾ, ਅਸੀਂ ਨਾ ਮਰਲਾ ਖਾਲ ਵਾਹੁਣ ਪਿੱਛੇ ਵੀ ਕਹਿੰਦੇ ਆ ਜੀ ਕਿੱਧਰ ਖਾਲ ਖੋਤਣਾ ਪਊਗਾ ਸਾਨੂੰ, ਪਰ ਸੱਚ ਜਾਣਿਓ ਜੇ ਜਿਨ੍ਹਾਂ ਖੇਤਾਂ ਦੇ ਵਿੱਚ ਨਹਿਰੀ ਪਾਣੀ ਲੱਗਦਾ, ਫਸਲ ਦੁੱਗਣੀ ਹੁੰਦੀ ਹੈ, ਵਧੀਆ ਫਸਲ ਹੁੰਦੀ ਹੈ ਤੇ ਇੱਕ ਥੱਲਿਓਂ ਸਾਨੂੰ ਪਾਣੀ ਨਹੀਂ ਕੱਢਣਾ ਪਊਗਾ। ਹੁਣ ਤਾਂ ਸਰਕਾਰ ਦੀ ਸਕੀਮ ਵੀ ਚੱਲਦੀ, 100% ਤੇ ਪਾਈਪਲਾਈਨ ਪਈ ਜਾਂਦੇ ਆ। ਤਕਰੀਬਨ ਹੀ ਸਾਡੇ, ਜੇ ਮੈਂ ਆਪਦੇ ਹਲਕੇ ਇੱਧਰ ਕੋਟ ਈਸੇ ਖਾਂ ਵਾਲੇ ਬੰਨੇ ਦੀ ਗੱਲ ਕਰਾਂ, ਜੇ ਮੈਂ ਆਪਦੇ ਪਿੰਡ ਦੀ ਗੱਲ ਕਰਾਂ, 2000 ਰਕਬਾ, ਮੇਰੇ ਪਿੰਡ ਦੇ ਕੱਲੇ ਕੱਲੇ ਕਿੱਲੇ ਨੂੰ ਪਾਣੀ ਲੱਗਦਾ ਨਹਿਰੀ। ਤੇ ਹਾਂ, ਅਸੀਂ ਹੁਣ ਕੋਸ਼ਿਸ਼ ਕੀਤੀ ਆ ਵੀ ਪਾਈਪਲਾਈਨ ਤਕਰੀਬਨ ਸਾਰੇ ਪਵਾ ਹੀ ਦੇਣੇ ਆ। ਤੇ ਮੋਹਤਬਰ ਬੰਦੇ ਬੈਠੇ ਜੇ ਪਿੰਡਾਂ ਦੇ ਵਿੱਚ ਜਾ ਕੇ, ਇਹੀ ਸਾਡੀਆਂ ਮੁੱਖ ਲੋੜਾਂ। ਸਾਨੂੰ ਇਹ ਸਾਡੀਆਂ ਲੋੜਾਂ ਨਹੀਂ ਲੱਗਦੀਆਂ।
ਸਾਡਾ ਸਰੀਰ ਆ ਸਾਡਾ, ਜੇ ਅਸੀਂ ਆਉਣ ਵਾਲੀਆਂ ਨਸਲਾਂ ਨੂੰ, ਅਸੀਂ ਹਰ ਇੱਕ ਹੀ ਸੋਚਦੇ ਆ ਵੀ ਮੇਰਾ ਪੁੱਤ ਪੋਤਰਾ ਸਾਨੂੰ ਗਾਲਾਂ ਨਾ ਕੱਢੇ, ਸਾਡੇ ਬੁੱਢੇ ਨੇ ਨਾ ਚਾਰ ਪੈਸੇ ਛੱਡ ਕੇ ਨਹੀਂ ਗਿਆ। ਆਉਣ ਵਾਲੇ ਬੱਚਿਆਂ ਪਤਾ ਕੀ ਕਹਿਣਾ, ਚਾਰ ਪੈਸੇ ਤਾਂ ਉਹਦੇ ਕੋਲ ਹੋਣਗੇ, ਜੇ ਚੰਗਾ ਵਾਤਾਵਰਨ ਨਹੀਂ ਹੈ, ਚੰਗਾ ਖਾਣ ਪੀਣ ਨਹੀਂ ਹੈ, ਚੰਗੀ ਹਵਾ ਨਹੀਂ ਲੈ ਸਕਦੇ, ਸਾਨੂੰ ਗਾਲਾਂ ਹੀ ਕੱਢਣਗੀਆਂ ਆਉਣ ਵਾਲੀਆਂ ਨਸਲਾਂ ਵੀ। ਤੇ ਇੰਨੀਆਂ ਕੁ ਗੱਲਾਂ ਕਹਿੰਦਾ ਹੋਇਆ ਖਿਮਾ ਦਾ ਜਾਚਕ ਆ, ਵੱਧ ਘੱਟ ਬੋਲਿਆ ਗਿਆ ਤਾਂ ਮਾਫ ਕਰ ਦਿਓ, ਤੁਹਾਡਾ ਹੀ ਬੱਚਾ ਆ, ਵਾਰ-ਵਾਰ ਉਹੀ ਗੱਲਾਂ ਨੇ, ਬੇਨਤੀ ਨੂੰ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ।